ਪਿਆਰੇ ਦੋਸਤੋ, ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ ਤੇ ਮੁਲਾਜ਼ਮਾਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬੰਦੀ ਛੋੜ ਦਿਵਸ ਦੇ ਉੱਪਰ ਲੱਖ ਲੱਖ ਵਧਾਈਆਂ। ਮਾਨ ਸਰਕਾਰ ਨੇ ਇਸ ਵਾਰੀ ਵੱਡੀ ਬੇਈਮਾਨੀ ਕੀਤੀ ਮੁਲਾਜ਼ਮ ਨਾਲ, ਕਿਉਂ ਦੀਵਾਲੀ ਤੋਂ ਪਹਿਲਾਂ ਮੁਲਾਜ਼ਮ ਡੀਏ ਦੇ ਵਿੱਚ 16% ਵਾਧਾ ਕਰਨਾ ਬਣਦਾ ਸੀ, ਪਰ 1% ਵੀ ਵਾਧਾ ਨਹੀਂ ਕੀਤਾ ਗਿਆ। ਹਾਲਾਂਕਿ ਕੇਂਦਰ ਸਰਕਾਰ ਦਾ ਡੀਏ 58% ਆ, ਪੰਜਾਬ ਸਰਕਾਰ ਦੇ ਮੁਲਾਜ਼ਮ ਡੀਏ ਆ 42% ਆ, ਬਹੁਤ ਵੱਡਾ ਫਰਕ ਆ। ਜਿਹੜੀ ਸਰਕਾਰ ਆਪਣੇ ਮੁਲਾਜ਼ਮਾਂ ਨੂੰ ਡੀਏ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੇ ਬਰਾਬਰ ਨਹੀਂ ਦੇ ਸਕਦੀ, ਤਾਂ ਉਹ ਇਸ ਸਰਕਾਰ ਤੋਂ ਅਸੀਂ ਕੀ ਆਸ ਕਰਦੇ ਹਾਂ? ਦੂਜੇ ਪਾਸੇ ਪੇ ਕਮਿਸ਼ਨ ਦਾ ਏਰੀਅਰ ਕਰੋੜਾਂ ਰੁਪਈਆ ਬਾਕੀ ਹੈ, ਪਰ ਉਸ ਵਾਸਤੇ ਵੀ ਸਰਕਾਰ ਚੁੱਪ ਆ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨੀ ਸੀ, ਉਹ ਵੀ ਬਹਾਲ ਨਹੀਂ ਕੀਤੀ ਗਈ। ਉਹਨਾਂ ਨਾਲ ਮੁਲਾਜ਼ਮਾਂ ਦੀਆਂ ਮੀਟਿੰਗਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਬਹੁਤ ਵਾਰੀ ਹੋਈਆਂ, ਮੁੱਖ ਮੰਤਰੀ ਭਗਵੰਤ ਮਾਨ ਨਾਲ ਵੀ ਮੀਟਿੰਗਾਂ ਹੋਈਆਂ, ਪਰ ਮੀਟਿੰਗਾਂ ਬੇਸਿੱਟੇ ਰਹੀਆਂ। ਜੇਕਰ ਸਰਕਾਰ ਨੇ ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਨਾ ਕੀਤਾ, ਤਾਂ ਆਉਣ ਵਾਲੀ 2027 ਦੇ ਵਿੱਚ ਫਿਰ ਮੁਲਾਜ਼ਮ ਸਰਕਾਰ ਨੂੰ ਸਬਕ ਸਿਖਾਉਣ ਲਈ ਮਜਬੂਰ ਹੋਣਗੇ। ਅਸੀਂ ਇਹ ਮੰਗ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ 5.5 ਸਾਲ ਦਾ ਏਰੀਅਰ ਬਣਦਾ ਲਗਭਗ 17,000 ਕਰੋੜ ਤੋਂ ਉੱਪਰ, ਪਰ ਸਰਕਾਰ ਚੁੱਪ ਆ। ਜੋ ਪੇ ਕਮਿਸ਼ਨ ਦਾ ਏਰੀਅਰ ਜਾਇਜ਼ ਮੰਗ ਆ ਇਹ, ਉਹ ਦਿੱਤਾ ਜਾਵੇ। ਜੋ ਮੁਲਾਜ਼ਮਾਂ ਦਾ ਮੋਬਾਈਲ ਭੱਤਾ ਹੈ ਜਾਂ ਰੂਰਲ ਏਰੀਆ ਹੈ ਜਾਂ ਹੋਰ 37 ਤਰ੍ਹਾਂ ਦੇ ਕਈ ਭੱਤੇ ਆ, ਉਹ ਬਹਾਲ ਕੀਤੇ ਜਾਣ। ਨਹੀਂ ਤਾਂ ਆਉਣ ਵਾਲੇ 2017 ਵਿੱਚ, 2027 ਦੇ ਵਿੱਚ ਤਾਂ ਮੁਲਾਜ਼ਮ ਪਿੰਡਾਂ ਵੜਨ ਵਾਸਤੇ ਪਹਿਲਾਂ ਸੋਚਣਾ ਪਿਆ ਕਰੂਗਾ, ਫਿਰ ਪਿੰਡਾਂ ਜਾਇਆ ਕਰਨਗੇ। ਦੂਜੇ ਪਾਸੇ ਅਸੀਂ ਮੰਗ ਕਰਦੇ ਹਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੋਂ ਵੀ ਜਿੰਨੇ ਵੀ ਪੰਜਾਬ ਸਰਕਾਰ ਦੇ ਮਹਿਕਮੇ 'ਚ ਕੰਮ ਕਰਦੇ ਕੱਚੇ ਮੁਲਾਜ਼ਮ ਆ, ਉਹਨਾਂ ਦੀਆਂ ਤਨਖਾਹਾਂ 'ਚ ਵਾਧਾ ਕੀਤਾ ਜਾਵੇ, ਨਹੀਂ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਇਸ ਤਰ੍ਹਾਂ ਹੀ PSPCL, PSTCL ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਜੋ ਪੋਸਟਾਂ ਖਾਲੀ ਪਈਆਂ ਹਨ, ਉਹ ਭਰੀਆਂ ਜਾਣ ਅਤੇ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਰੋਪੜ ਦੇ ਵਿੱਚ ਠੇਕੇਦਾਰਾਂ ਕੋਲ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। 20-20 ਸਾਲ ਹੋ ਗਏ ਕੰਮ ਕਰਦੇ ਨੂੰ, 10-10, 12-12 ਹਜ਼ਾਰ ਦੇ, ਘੱਟੋ ਘੱਟ ਉਹਨਾਂ ਦੀ ਤਨਖਾਹ 25,000 ਕੀਤੀ ਜਾਵੇ ਤਾਂ ਕਿ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਚੰਗੀ ਤਰ੍ਹਾਂ ਹੋ ਸਕੇ। ਮਿਡ ਡੇ ਮੀਲ ਵਰਕਰ ਆ, ਆਸ਼ਾ ਵਰਕਰ ਆ, ਆਂਗਣਵਾੜੀ ਵਰਕਰ ਆ, ਉਹਨਾਂ ਦੇ ਮਾਣ ਭੱਤੇ ਦੇ ਵਿੱਚ ਵਾਧਾ ਕੀਤਾ ਜਾਵੇ। ਕਿਉਂ ਸਾਡੀਆਂ ਭੈਣਾਂ ਵੱਲੋਂ ਕਈ ਵਾਰ ਚੰਡੀਗੜ੍ਹ, ਮੋਹਾਲੀ, ਜਲੰਧਰ ਧਰਨੇ ਲਾਏ ਗਏ, ਪਰ ਪੰਜਾਬ ਸਰਕਾਰ ਜੋ ਕਿ ਸੁੱਤੀ ਪਈ ਆ, ਕੁੰਭਕਰਨ ਨੀਂਦ, ਮੁਲਾਜ਼ਮ ਮੰਗਾਂ ਦਾ ਹੱਲ ਨਹੀਂ ਕਰ ਰਹੀ। ਉਸ ਨੂੰ ਜਗਾਉਣ ਵਾਸਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਜੋ ਸੰਗਰੂਰ ਹੈ, ਉੱਥੇ ਵੀ ਪੁਰਾਣੀ ਪੈਨਸ਼ਨ ਬਹਾਲੀ ਵਾਲਿਆਂ ਨੇ ਧਰਨਾ ਲਾਇਆ ਤੇ ਮੋਹਾਲੀ ਵੀ ਲਾਇਆ, ਪਰ ਸਰਕਾਰ ਦੇ ਕੰਨਾਂ 'ਚ ਜੂੰ ਨਹੀਂ ਸਰਕਦੀ। ਫਿਰ ਆਉਣ ਵਾਲੀ 2027 ਦੇ ਵਿੱਚ ਮੁਲਾਜ਼ਮ ਮਜਬੂਰ ਹੋਣਗੇ। ਫਿਰ ਭਗਵੰਤ ਮਾਨ ਨੂੰ ਸੋਚਣਾ ਪਊਗਾ ਵੀ ਹੁਣ ਕੀ ਕਰੀਏ, ਜੇ ਕੋਈ ਹੱਲ ਨਹੀਂ ਹੋਣਾ। ਅਜੇ 1 ਸਾਲ ਦਾ ਸਮਾਂ ਹੈ, 1 ਸਾਲ ਦੇ ਸਮੇਂ ਵਿੱਚ ਮੁਲਾਜ਼ਮ ਪੇ ਕਮਿਸ਼ਨ ਦਾ ਏਰੀਅਰ, ਡੀਏ ਦੇ ਵਾਧਾ, ਪੁਰਾਣੀ ਪੈਨਸ਼ਨ ਬਹਾਲ ਕਰੇ, ਮਿਡ ਡੇ ਮੀਲ ਵਰਕਰ ਆ, ਆਸ਼ਾ ਵਰਕਰ ਆ, ਉਹਨਾਂ ਦੇ ਮਾਣ ਭੱਤੇ 'ਚ ਵਾਧਾ ਕਰੇ। ਧੰਨਵਾਦ ਜੀ।